ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਹੈ। ਤੇ ਵਲੌਗ ਦੀ ਸ਼ੁਰੂਆਤ, ਇੱਧਰ ਆਪਾਂ ਦੁੱਧ ਧਰਿਆ ਸੀ ਗੈਸ ਤੇ ਜੀ। ਇੱਧਰ ਆਪਾਂ ਕਰਨ ਲੱਗੇ ਹਾਂ ਅੱਜ ਆਪਣੀ ਤੌੜੀ ਦੀ ਪਹਿਲੀ ਸ਼ੁਰੂਆਤ। ਅੱਜ ਮੈਂ ਪਹਿਲੀ ਵਾਰੀ ਇਹਦੇ 'ਚ ਕੁਝ ਬਣਾਉਣ ਲੱਗੀ ਹਾਂ, ਪਰ ਅੱਜ ਮੈਂ ਬਣਾਉਣ ਲੱਗੀ ਹਾਂ ਇਹਦੇ 'ਚ ਮਿੱਠੇ ਚਾਵਲ। ਮਿੱਠੇ ਚਾਵਲ ਬਣਾਉਂਗੀ ਕਿਉਂਕਿ ਕਹਿੰਦੇ ਹੁੰਦੇ ਨਾ, ਕੋਈ ਵੀ ਆਪਾਂ ਨਵਾਂ ਭਾਂਡਾ ਲੈਂਦੇ ਆ ਤੇ ਉਹਦੀ ਮਿੱਠੇ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਤੇ ਮੈਂ ਕਿਹਾ ਚਲੋ ਅੱਜ ਇਹਦੇ ਤੇ, ਨਾਲੇ ਚੁੱਲ੍ਹੇ ਤੇ ਬਹੁਤ ਦਿਨ ਹੋ ਗਏ ਸੀਗੇ, ਹੁਣ ਚੁੱਲ੍ਹਾ ਵੀ ਨਹੀਂ ਬਾਲ ਰਹੀ ਸੀ। ਤੇ ਤੁਸੀਂ ਦੇਖਿਆ ਹੀ ਸੀਗਾ ਪਹਿਲਾਂ ਵੀ ਇਹਨੂੰ ਕਿ ਪਹਿਲਾਂ ਮੈਂ ਇਹਦੇ 'ਚ ਬਹੁਤ ਵਧੀਆ ਤਰੀਕੇ ਨਾਲ ਪਹਿਲਾਂ ਲੱਸੀ 'ਚ ਡੁਬੋ ਕੇ ਰੱਖੀ, ਫਿਰ ਮੈਂ ਪਾਣੀ ਭਰ ਕੇ ਇਹਨੂੰ ਕਈ ਦਿਨ ਰੱਖੀ। ਠੀਕ ਹੈ ਜੀ, ਹੁਣ ਇਹ ਬਹੁਤ ਵਧੀਆ ਤਰੀਕੇ ਨਾਲ ਤੌੜੀ ਉਹ ਹੋ ਚੁੱਕੀ ਹੈ। ਹੁਣ ਅੱਜ ਆਪਾਂ ਇਹਨੂੰ ਜਿਵੇਂ ਦੀ ਸ਼ੁਰੂਆਤ ਕਰਾਂਗੇ ਨਾ, ਆਪਾਂ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਹੁਣ ਅੱਜ ਬਣਾਉਣ ਲੱਗੀ ਮਿੱਠੇ ਚਾਵਲ ਦਾ ਸ਼ੁਰੂਆਤ ਮਿੱਠੇ ਤੋਂ, ਨਾਲੇ ਕਹਿੰਦੇ ਹੁੰਦੇ ਕਿ ਵਧੀਆ ਰਹਿੰਦਾ ਹੈ ਭਾਂਡਾ ਵੀ। ਤੇ ਆ ਦੇਖੋ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਧੋ ਬਣਾ ਲਿਆ, ਧੋ ਤਾਂ ਮੈਂ ਬਹੁਤ ਵਾਰੀ ਲਿਆ ਇਹਨੂੰ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਪਾਣੀ। ਇੱਕ ਗੜਵੀ ਮੈਂ ਪਾਣੀ ਪਾਉਣ ਲੱਗੀ ਹਾਂ। ਹੁਣ ਇਹਦੇ ਵਿੱਚ ਪਾਵਾਂਗੀ ਮੈਂ ਗੁੜ। ਤੇ ਲਓ ਜੀ, ਆਹ ਲੈ ਲਿਆ ਮੈਂ ਗੁੜ, ਠੀਕ ਹੈ ਜੀ। ਗੁੜ ਤੁਸੀਂ ਆਪਣੀ ਮਰਜ਼ੀ ਅਨੁਸਾਰ, ਜਿੱਦਾਂ ਆਪਾਂ ਮਿੱਠੇ ਚਾਵਲਾਂ 'ਚ ਜੋ ਜੋ ਪਾਉਂਦੇ ਆ ਨਾ, ਤੇ ਗੁੜ ਵਾਲੇ ਚਾਵਲ ਬਣਾਉਂਗੀ ਕਿਉਂਕਿ ਗੁੜ ਵਾਲੇ ਚਾਵਲ ਬਹੁਤ ਵਧੀਆ ਹੁੰਦੇ ਨੇ, ਟੇਸਟੀ ਹੁੰਦੇ। ਚੀਨੀ ਵਾਲੇ ਨਹੀਂ ਬਣਾ ਰਹੀ ਕਿਉਂਕਿ ਅੱਜ ਕੱਲ੍ਹ ਚੱਲ ਗਿਆ ਗੁੜ। ਹੁਣ ਮੈਂ ਗੁੜ ਲੈ ਕੇ ਆਈ ਸੀ ਤੇ ਆ ਦੇਖੋ ਜੀ, ਗੁੜ ਮੰਗਵਾਇਆ ਸੀ। ਆਪਾਂ ਇਹਨੂੰ ਤੋੜ ਕੇ ਨਾ ਇਹਦੇ ਵਿੱਚ ਪਾਣੀ 'ਚ ਪਾ ਦਾਂਗੇ ਇਹਨੂੰ। ਪਾਣੀ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਨਾ ਪਕਾ ਲਾਂਗੇ। ਇਹਨੂੰ ਆਪਾਂ ਰੱਖਦੇ ਹਾਂ ਹੁਣ ਚੁੱਲ੍ਹੇ ਤੇ। ਗੁੜ ਮੈਂ ਤੋੜ ਕੇ ਵਿੱਚ ਪਾ ਲੈਂਦੀ ਹਾਂ। ਥੋੜਾ ਨਾ ਗੁੜ ਮਿੱਠਾ ਵਧੀਆ ਜਿਹਾ ਹੋਵੇ ਤੇ ਵਧੀਆ ਜਿਹਾ ਹੋ ਜਾਵੇ। ਲਓ ਜੀ, ਇਹਦੇ 'ਚ ਮੈਂ ਗੁੜ ਪਾ ਲਿਆ, ਕਮ ਸੇ ਕਮ ਅੱਧਾ ਕਿੱਲੋ ਦੇ ਉਹ ਤੋਂ ਵੀ ਘੱਟ ਹੈ, ਇੰਨੇ ਕੁ ਪਾ ਲਿਆ। ਹੁਣ ਇਹਨੂੰ ਆਪਾਂ ਪਾਣੀ ਚੁੱਲ੍ਹੇ ਤੇ ਰੱਖਦੇ ਹਾਂ ਤੇ ਰਝਾਉਂਦੇ ਹਾਂ। ਬਾਕੀ ਹੁਣ ਬਾਲਦੇ ਹਾਂ ਚੁੱਲ੍ਹਾ ਜੀ, ਸਾਡਾ ਦੁੱਧ ਨੂੰ ਉਬਾਲਾ ਆ ਜਾਵੇ, ਤਦ ਤੱਕ ਤੁਸੀਂ ਬਣੇ। ਤੇ ਲਓ ਜੀ, ਇੱਧਰ ਬਲ ਗਈ ਅੱਗ, ਆਪਾਂ ਹੁਣ ਧਰਾਂਗੇ। ਤੇ ਆਪਾਂ ਨਾ ਪਹਿਲਾਂ ਸਭ ਤੋਂ ਪਹਿਲਾਂ ਤੌੜੀ ਤੇ ਥੋੜਾ ਥੋੜਾ ਨੀਚੇ ਗਾਰਾ ਲਾ ਲੈਣਾ, ਠੀਕ ਹੈ, ਤਾਂ ਕਿ ਜਦੋਂ ਪਹਿਲੀ ਵਾਰੀ ਆਪਾਂ ਕਰਦੇ ਆ ਨਾ, ਆ ਦੇਖੋ, ਇਦਾਂ ਤੁਸੀਂ ਨੀਚੇ ਗਾਰਾ ਲਾ ਲੈਣਾ ਇੱਥੇ ਇੱਥੇ ਐਨ ਵਧੀਆ ਤਰੀਕੇ ਨਾਲ ਪਤਲਾ ਪਤਲਾ ਗਾਰਾ ਲਾ ਲੈਣਾ। ਇਹਦੇ ਨਾਲ ਇੱਕ ਤਾਂ ਇਹ ਮਜ਼ਬੂਤੀ ਹੋ ਜੂਗੀ, ਨਾਲੇ ਪਹਿਲੀ ਵਾਰੀ ਆਪਾਂ ਜਿਵੇਂ ਧਰਦੇ ਆ ਨਾ, ਤੇ ਤਾਂ ਕਰਕੇ ਇਹਦੇ ਵਿੱਚ ਮੈਂ ਪਹਿਲਾਂ ਪਾਣੀ ਪਾ ਦਿੱਤਾ, ਮੇਰੇ ਦਿਮਾਗ 'ਚ ਨਹੀਂ ਰਿਹਾ। ਆ ਲਓ ਜੀ, ਲਓ ਜੀ, ਹੁਣ ਇਹਨੂੰ ਧਰ ਦੇਣਾ ਆਪਾਂ। ਦੇਖੋ, ਪਾਣੀ ਪਾ ਕੇ ਇਹਦੇ 'ਚ ਧਰਤਾ, ਵਿੱਚੇ ਪਾਤਾ ਮੈਂ ਗੁੜ। ਹੁਣ ਆਪਾਂ ਇਹਨੂੰ ਰੱਖ ਦੇਣਾ ਚੁੱਲ੍ਹੇ ਤੇ, ਪਾਣੀ ਪੱਕ ਜਾਵੇ ਤਾਂ ਕਿ ਗੁੜ ਸਾਡਾ ਵਧੀਆ ਤਰੀਕੇ ਨਾਲ ਹੋ ਜਾਵੇ। ਤੇ ਆਪਾਂ ਅੱਗ ਬਾਲਤੀ ਹੈ।
ਤੇ ਲਓ ਜੀ, ਆ ਦੇਖੋ, ਗੁੜ ਵਾਲਾ ਪਾਣੀ ਆਪਾਂ ਪਕਾਇਆ ਸੀ ਨਾ, ਇਹ ਪੱਕ ਗਿਆ ਚੰਗੀ ਤਰ੍ਹਾਂ। ਹੁਣ ਇਹਨੂੰ ਨਾ ਆਪਾਂ ਛਾਣ ਲਾਂਗੇ। ਇਹਨੂੰ ਆਪਾਂ ਛਾਣਾਂਗੇ ਤਾਂ ਕਈ ਵਾਰੀ ਹੁੰਦਾ ਨਾ ਗੁੜ ਦੇ ਵਿੱਚ ਕੱਖ ਕੁੱਖ ਕੁਛ ਨਾ ਕੁਛ ਹੁੰਦਾ। ਗਾਇਜ਼, ਆਪਾਂ ਮਿੱਠੇ ਚੌਲ ਧੋ ਲਏ ਸੀ। ਆ ਦੇਖੋ, ਚਾਵਲ ਬਣਾਉਣ ਲੱਗੀ ਸੀ ਨਾ, ਚਾਵਲਾਂ ਨੂੰ ਮੈਂ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ। ਤੇ ਉਹਦੇ ਲਈ ਆਪਾਂ ਕੀ ਕੁਝ ਪਾਣਾ, ਆ ਦੇਖੋ ਜੀ, ਇਹਦੇ 'ਚ ਲੈ ਲਏ ਮੈਂ, ਸੌਰੀ, ਬਦਾਮ ਲੈ ਲਏ, ਕਾਜੂ ਲੈ ਲਏ, ਆ ਲੈ ਲੈਣਾ ਆਪਾਂ ਖੋਪਾ। ਖੋਪਾ ਤੁਸੀਂ ਕੱਦੂਕਸ ਕਰ ਲਿਓ। ਕਈ ਵਾਰੀ ਹੁੰਦਾ ਨਾ, ਕਹਿ ਦਿੰਦੇ ਆ ਮੂੰਹ ਦੇ ਵਿੱਚ ਆਉਂਦਾ ਹੈ ਨਾ। ਤੇ ਥੋੜ੍ਹੀ ਜਿਹੀ ਆਪਾਂ ਲੈ ਲਾਂਗੇ ਸੌਗੀ। ਇਹ ਮਿੱਠੇ ਚਾਵਲਾਂ ਦੇ ਵਿੱਚ ਆਪਾਂ ਜੋ ਜੋ ਪਾਉਂਦੇ, ਮਿੱਠੇ ਚਾਵਲ ਆਪਾਂ ਕਿੱਦਾਂ ਬਣਾਉਂਦੇ ਆ, ਉਹ ਵੀ ਤੁਹਾਨੂੰ ਦੱਸਦੀ ਆ, ਠੀਕ ਹੈ ਜੀ। ਤੇ ਆਹ ਲਓ ਜੀ, ਇਹ ਮੈਂ ਲੈ ਲਿਆ। ਇਹ ਮੈਂ ਬਾਕੀ ਸਮਾਨ ਆਪਣਾ ਢੱਕ ਕੇ ਰੱਖ ਦਿੰਦੀ ਆ। ਤੇ ਆਹ ਦੇਖੋ, ਇਹਨੂੰ ਖੋਪੇ ਨੂੰ ਨਾ ਕੱਦੂਕਸ ਕਰਦੀ ਆ ਤੇ ਇਹਨਾਂ ਨੂੰ ਮੈਂ ਨਾ ਬਦਾਮ ਤੇ ਕਾਜੂਆਂ ਨੂੰ ਗ੍ਰਾਈਂਡ ਕਰ ਲਾਂਗੀ। ਫਿਰ ਇਹ ਨਾ ਮੂੰਹ ਦੇ ਵਿੱਚ ਨਹੀਂ ਆਉਂਦੇ, ਕਹਿ ਦਿੰਦੇ ਆ ਸਾਡੇ ਤਾਂ ਸਰਦਾਰ ਜੀ ਬੋਲਣ ਲੱਗ ਜਾਂਦੇ ਆ ਜੀ। ਕੱਦੂਕਸ ਕਰ ਲਾਂ ਇਹਨੂੰ ਮੈਂ। ਬਣਾਵਾਂਗੀ ਜੋ ਵੀ ਰੈਸਿਪੀ ਹੈ, ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਠੀਕ ਹੈ। ਮੈਂ ਕਿਸ ਤਰ੍ਹਾਂ ਬਣਾਉਂਦੀ ਹੁੰਦੀ ਹਾਂ ਮਿੱਠੇ ਚਾਵਲ ਆਪਣੀ ਤੋੜੀ ਦਾ। ਨਾਲੇ ਅੱਜ ਮਹੂਰਤ ਹੋ ਜਾਏਗਾ ਸਾਡੀ ਦਾ, ਨਾਲੇ ਆਪਣਾ ਚਾਵਲ ਬਣ ਜਾਣਗੇ, ਬਹਾਨੇ ਸਿਰ ਮਿੱਠਾ ਕੁਝ ਖਾਇਆ ਜਾਏਗਾ। ਆ ਦੇਖੋ ਜੀ, ਏਦਾਂ ਕੱਦੂ ਕੱਦੂਕਸ ਜਿਹਾ ਕਰ ਲੈਣਾ ਆਪਾਂ, ਥੋੜਾ ਬਰੀਕ ਜਿਹਾ ਹੋ ਜਾਂਦਾ। ਨਹੀਂ ਤੇ ਜਿਵੇਂ ਆਪਾਂ ਕੱਟਦੇ ਆ, ਫਿਰ ਉਹ ਆਪਣੇ ਨਾ ਚਬਾਣਾ ਪੈਂਦਾ। ਤੇ ਲਓ ਜੀ, ਇਹਨੂੰ ਪੁਣ ਲੈਣਾ। ਵੈਸੇ ਨਿਕਲਿਆ ਤਾਂ ਕੁਝ ਨਹੀਂ, ਪਰ ਆਪਾਂ ਆਪਣੀ ਤਸੱਲੀ ਕਰਕੇ ਨਾ ਇਹਨੂੰ ਇਦਾਂ ਹੀ ਕੱਢ ਲੈਣਾ, ਠੀਕ ਹੈ ਜੀ। ਹੁਣ ਆਪਾਂ ਚਾਵਲ ਚੂਵਲ ਚੰਗੀ ਤਰ੍ਹਾਂ ਧੋ ਲੈਂਦੇ ਆ। ਚਾਵਲਾਂ ਦੀ ਆਪਾਂ ਕਰਦੇ ਤਿਆਰੀ। ਇਹਨੂੰ ਪਾਣੀ ਨੂੰ ਆਪਾਂ ਢੱਕ ਕੇ ਰੱਖ ਦਿੰਦੇ ਆ, ਠੀਕ ਹੈ ਜੀ। ਫਿਰ ਆਪਾਂ ਜੋ ਪਾਵਾਂਗੇ, ਜਿਸ ਤਰ੍ਹਾਂ ਵੀ ਇਹ ਗੁੜ ਵਾਲੇ ਚਾਵਲ ਬਣਾਵਾਂਗੇ, ਮੈਂ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰੂੰਗੀ। ਤੇ ਤਦ ਤੱਕ ਤੁਸੀਂ ਬਣੇ ਰਹੋ। ਇਹਨੂੰ ਆਪਾਂ ਨਾ ਜੇ ਪੱਕੀ ਰੱਖਣੀ ਹੈ ਨਾ ਤੌੜੀ, ਇਹਨੂੰ ਕਦੀ ਵੀ ਤੁਸੀਂ ਭੁੱਲ ਕੇ ਵੀ ਥੱਲੇ ਧਰਤੀ ਤੇ ਨਹੀਂ ਰੱਖਣਾ, ਠੀਕ ਹੈ, ਕਿਉਂਕਿ ਫਿਰ ਇਹ ਖਰਾਬ ਹੋ ਜਾਂਦੀ ਹੈ, ਨੀਚੋਂ ਤਿੜਕ ਜਾਂਦੀ ਹੈ। ਤਿੜਕਣ ਦੀ ਵਜ੍ਹਾ ਨਾਲ ਫਿਰ ਇਹ ਨੀਚੋਂ ਲੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਕਰਕੇ ਆਪਾਂ ਹੁਣ ਇਹਨੂੰ, ਆਪਾਂ ਚਾਵਲ ਵਗੈਰਾ ਧੋ ਲੈਂਦੇ ਹਾਂ, ਆਪਾਂ ਮਟੀਰੀਅਲ ਕਰ ਲੈਂਦੇ ਹਾਂ ਤਿਆਰ। ਤੇ ਲਓ ਜੀ, ਹੁਣ ਆਪਾਂ ਲਾਵਾਂਗੇ ਤੜਕਾ। ਚਾਵਲਾਂ ਨੂੰ ਪਹਿਲਾਂ ਮੈਂ ਤੜਕਾ ਲਾਉਂਗੀ, ਠੀਕ ਹੈ। ਜਿਵੇਂ ਨਾ ਆਪਾਂ ਦੂਸਰੇ ਪਿਆਜ਼ਾਂ ਵਾਲਾ ਤੜਕਾ ਲਾਉਂਦੇ ਹਾਂ, ਇਹਨੂੰ ਆਪਾਂ ਦੇਸੀ ਘਿਓ ਦੇ ਵਿੱਚ ਇਦਾਂ ਹੀ ਤੜਕਾ ਲਾਵਾਂਗੇ, ਠੀਕ ਹੈ ਜੀ। ਮੈਂ ਕੜਾਹੀ 'ਚ ਤਾਂ ਲਾਉਣ ਲੱਗੀ ਹਾਂ, ਮੈਂ ਤੋੜੀ 'ਚ ਪਹਿਲਾਂ ਨਹੀਂ ਲਾਉਂਦੀ। ਖਾਲੀ ਤੋੜੀ ਕਦੀ ਵੀ ਨਾ ਰੱਖਿਆ ਕਰੋ। ਪਿਛਲੀ ਵਾਰੀ ਮੇਰੇ ਨਾਲ ਹੋਇਆ ਸੀ ਕਿ ਮੈਂ ਖਾਲੀ ਤੋੜੀ 'ਚ ਤੜਕਾ ਲਾਉਣ ਲੱਗੀ ਸੀ ਤੇ ਮੇਰੀ ਤੋੜੀ ਨਾ ਤਿੜਕ ਗਈ ਸੀਗੀ। ਤੇ ਆਹ ਦੇਖੋ ਜੀ, ਇਹਦੇ ਵਿੱਚ ਆਪਾਂ ਪਾ ਲੈਣਾ ਹੁਣ ਦੇਸੀ ਘਿਓ। ਆਹ ਦੇਖੋ, ਦੇਸੀ ਘਿਓ ਤੁਸੀਂ ਆਪਣਾ ਕੜਛੀ, ਦੋ ਕੜਛੀ, ਜਿੰਨਾ ਤੁਸੀਂ ਪਾਣਾ, ਕੜਛੀ ਭਰ ਕੇ ਪਾ ਲੈਣਾ, ਠੀਕ ਹੈ। ਸਾਡਾ ਇਹ ਕਣੀ ਵਾਲਾ ਘਿਓ ਹੈ। ਦੇਖੋ, ਦੇਸੀ ਘਿਓ ਘਰ ਦਾ ਬਣਾਇਆ ਹੋਇਆ ਨਾ, ਕਹਿੰਦੇ ਪਿਓਰ ਘਿਓ ਦੀ ਆ ਪਛਾਣ ਹੁੰਦੀ ਹੈ। ਆਹ ਦੇਖੋ, ਕਿੰਨੀ ਵਧੀਆ ਕਣੀ ਹੁੰਦੀ ਹੈ ਇਹਦੇ ਵਿੱਚ, ਬਹੁਤ ਟੇਸਟੀ ਵੀ ਬਣਦਾ ਹੈ। ਮੈਂ ਘਰੇ ਹੀ ਬਣਾਉਂਦੀ ਹੁੰਦੀ ਆ, ਜਿਵੇਂ ਆਪਣਾ ਵਧੀਆ ਦੁੱਧ ਹੁੰਦਾ ਨਾ ਘਰ ਦਾ, ਤੇ ਘਰੇ ਬਣ ਜਾਂਦਾ। ਤੇ ਆਹ ਦੇਖੋ ਜੀ, ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਘਿਓ, ਥੋੜਾ ਜਿਹਾ ਗਰਮ ਕਰਨਾ ਹੈ। ਇਹਦੇ ਵਿੱਚ ਆਪਾਂ ਹੁਣ ਇਹ ਸੌਂਫ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਾਂ ਕਾਜੂ ਤੇ ਬਦਾਮ ਪਾਵਾਂਗੇ, ਠੀਕ ਹੈ। ਇਹਨਾਂ ਨੂੰ ਤੁਸੀਂ ਥੋੜਾ ਜਿਹਾ ਫਰਾਈ ਕਰ ਲਿਆ, ਮੈਂ ਨਾ ਦਰੜ ਫਰੜ ਜੇ ਕਰ ਲਏ ਨੇ ਇਹਨੂੰ ਅੱਛੀ ਤਰ੍ਹਾਂ। ਹੁਣ ਇਹਨਾਂ ਨੂੰ ਥੋੜੇ ਜਿਹੇ ਫਰਾਈ ਕਰ ਲੈਣੇ ਨੇ।
ਹਲਕੇ ਜਿਹੇ ਫਰਾਈ ਹੋ ਜਾਣਗੇ ਤੇ ਬਹੁਤ ਟੇਸਟੀ ਲੱਗਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਾਂਗੇ ਆਪਣੀ ਸੌਂਫ ਤੇ ਫਿਰ ਪਾ ਦਾਖਾਂ, ਤੇ ਆਹ ਦੇ ਆਪਾਂ ਚਾਵਲਾਂ ਦੇ ਉੱਪਰ ਹੀ ਪਾ ਸਕਦੇ ਆ, ਕਿਉਂਕਿ ਇਹ ਡਰਾਈ ਫਰੂਟ ਜਿਹੜਾ ਹੁੰਦਾ ਨਾ, ਥੋੜਾ ਫਰਾਈ ਜਿਹਾ ਕੀਤਾ ਹੋਇਆ, ਬਹੁਤ ਟੇਸਟੀ ਲੱਗਦਾ। ਤੇ ਲਓ ਜੀ, ਆ ਦੇਖੋ, ਸਾਡੇ ਚੰਗੀ ਤਰ੍ਹਾਂ ਹੁਣ ਆਪਣੇ ਭੁੱਜ ਗਏ ਨੇ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਥੱਲੇ ਲਾਹ ਲੈਂਦੇ ਆ, ਥੱਲੇ ਲਾਹ ਕੇ ਰੱਖ ਲੈਂਦੇ ਆ। ਹੁਣ ਆਪਾਂ ਇਹਦੇ ਉੱਤੇ ਰੱਖਦੇ ਆ ਤੋੜੀ। ਤੋੜੀ ਦੇ ਵਿੱਚ ਪਾ ਕੇ ਨਾ ਆਪਾਂ ਆਪਣਾ ਗਲਾਸ ਮਾਪ ਲੈਣਾ ਪਾਣੀ। ਮੇਰਾ ਮਾਪਿਆ ਹੋਇਆ ਪਾਣੀ ਹੈ, ਠੀਕ ਹੈ। ਜੇ ਆਪਾਂ ਇੱਕ ਗਲਾਸ ਚਾਵਲ ਪਾਉਂਦੇ ਆ ਨਾ, ਤੇ 2-2.5 ਗਲਾਸ ਪਾਣੀ ਪਾਣਾ। ਤੇ ਆਹ ਦੇਖੋ ਜੀ, ਮੇਰਾ ਮਤਲਬ ਪਾਣੀ ਬਿਲਕੁਲ ਉਹ ਸੀ, ਮਾਪ ਤੋਲ ਕੀਤਾ ਹੋਇਆ ਸੀ। ਜਿਵੇਂ ਸਵਾ ਗਲਾਸ ਪਾਣੀ ਹੋਵੇ ਤੇ ਤੁਸੀਂ 3.5 ਗਲਾਸ ਆਪਣੇ ਪਾਣੀ ਦੇ ਪਾ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਆਪਣੇ ਧੋਤੇ ਹੋਏ ਆਪਣੇ ਚਾਵਲ ਪਾ ਦਾਂਗੇ। ਆ ਦੇਖੋ, ਇਹਦੇ ਵਿੱਚ ਹੁਣ ਆਪਾਂ ਚਾਵਲ ਸਿੱਟ ਦੇਣੇ। ਜਿਹੜੇ ਮਿੱਠਾ ਚਾਵਲ ਹੁੰਦੇ ਨਾ, ਥੋੜਾ ਜਿਹਾ ਟਾਈਮ ਲੈਂਦਾ ਚਾਵਲ ਗਲਨੇ ਦੇ ਵਿੱਚ, ਇਸ ਕਰਕੇ ਇਹਨਾਂ ਨੂੰ ਤੁਸੀਂ ਪਹਿਲਾਂ ਹੀ ਧੋ ਕੇ ਰੱਖ ਲੈਣਾ। ਮੈਂ 1 ਘੰਟਾ ਪਹਿਲਾਂ ਧੋ ਕੇ ਇਹਨਾਂ ਨੂੰ ਚਾਵਲਾਂ ਨੂੰ ਰੱਖ ਦਿੱਤਾ ਸੀਗਾ। ਲਓ ਜੀ, ਹੁਣ ਇਹਦੇ ਵਿੱਚ ਪਾਤੇ ਆਪਾਂ ਚਾਵਲ, ਠੀਕ ਹੈ ਜੀ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਪੱਕਣ ਦਾਂਗੇ। ਆ ਦੇਖੋ, ਏਦਾਂ ਰਲਾ ਦੇਣਾ। ਹੁਣ ਆਪਾਂ ਇਹਨੂੰ ਪੱਕਣ ਦਾਂਗੇ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਢੱਕ ਦਿੰਨੇ। ਤੇ ਲਓ ਜੀ, ਇੱਧਰ ਸਾਡੇ ਚਾਵਲ ਰਿੱਝਣਗੇ। ਆਪਾਂ ਅੱਗ ਬਾਲ ਦਿੱਤੀ ਹੈ। ਹੁਣ ਆਪਾਂ ਜਿਹੜਾ ਡਰਾਈ ਫਰੂਟ ਵਗੈਰਾ ਨਾ, ਇਹ ਹੁਣ ਇੱਕੋ ਕਰਕੇ ਆਪਾਂ ਢੱਕ ਦਿੰਨੇ ਆ, ਇਹਦੇ ਵਿੱਚ ਪਾ ਦੇਣੇ, ਇਹਨੂੰ ਰਲਾ ਦਾਂਗੇ, ਠੀਕ ਹੈ। ਤੇ ਤੋੜੀ ਦੀ ਆਪਾਂ ਇਦਾਂ ਹੀ ਸਾਂਭ ਕਰਦੇ ਹਾਂ, ਇਦਾਂ ਹੀ ਆਪਾਂ ਇਹਨੂੰ ਰੱਖਦੇ ਹਾਂ ਬਹੁਤ ਤਰੀਕੇ ਦੇ ਨਾਲ। ਤੁਸੀਂ ਵੀ ਜੇਕਰ ਨਵੀਂ ਤੋੜੀ ਲੈਂਦੇ ਹੁੰਦੇ ਹੋ ਨਾ, ਤੇ ਉਹਨੂੰ ਬਹੁਤ ਤਰੀਕੇ ਨਾਲ ਰੱਖਣਾ ਪੈਂਦਾ ਹੈ। ਔਰ ਇਹਦੇ ਤੁਹਾਨੂੰ ਫਾਇਦੇ ਵੀ ਬਹੁਤ ਨੇ। ਇਹ ਸਾਨੂੰ ਮਤਲਬ ਬਹੁਤ ਅੱਛੀਆਂ ਪੋਜ਼ਿਟਿਵਿਟੀ ਵੀ ਮਿਲਦੀ ਹੈ ਇਹਦੇ ਨਾਲ, ਤੇ ਇਹਦੇ ਖਾਣ ਨਾਲ ਸਾਡੇ ਸਰੀਰ 'ਚ ਕੈਲਸ਼ੀਅਮ ਵਗੈਰਾ ਦੀ ਵੀ ਘਾਟ ਖਤਮ ਹੁੰਦੀ ਹੈ। ਜ਼ਿਆਦਾਤਰ ਸਾਨੂੰ ਅੱਜ ਕੱਲ੍ਹ ਸਰਬਲੋ, ਪਿੱਤਲ ਦੇ ਭਾਂਡੇ ਤੇ ਮਿੱਟੀ ਦੇ ਭਾਂਡੇ ਵਰਤਣੇ ਚਾਹੀਦੇ ਨੇ। ਤੇ ਮੈਂ ਤੇ ਅੱਜ ਤੋੜੀ ਪਹਿਲੀ ਵਾਰੀ ਬੜੇ ਦਿਨਾਂ ਬਾਅਦ ਲਈ। ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਸੀ ਨਾ, ਮੈਂ ਤੋੜੀ ਤੇ ਹੀ ਦਾਲ ਵਗੈਰਾ ਸਬਜ਼ੀ, ਬਸ ਹੁਣ ਇਸ 'ਚ ਪਹਿਲੀ ਵਾਰੀ ਮੈਂ ਮਿੱਠਾ ਬਣਾ ਲਿਆ। ਹੁਣ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਦਾਲਾਂ ਦੂਲਾਂ ਜੋ ਸਬਜ਼ੀਆਂ ਬਣਾਇਆ ਕਰਾਂਗੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾ ਕਰਾਂਗੀ। ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ ਮੈਨੂੰ, ਬਹੁਤ ਅੱਛਾ ਲੱਗਦਾ। ਤੇ ਬਾਕੀ ਚਾਵਲ ਬਣਦੇ ਆ, ਫਿਰ ਤੁਹਾਨੂੰ ਮੈਂ ਦਿਖਾਨੀ ਆ, ਠੀਕ ਹੈ ਜੀ। ਤਦ ਤੱਕ ਆਪਾਂ ਵੀ ਕੁਝ ਹੋਰ ਕੰਮ ਕਰ ਲੈਂਦੇ ਆ ਘਰ ਦੇ, ਸਾਡੇ ਚਾਵਲ ਬਣ ਜਾਣਗੇ। ਤੇ ਆ ਦੇਖੋ ਜੀ, ਆਪਾਂ ਦੇਖਦੇ ਹਾਂ ਹੁਣ ਸਾਡੇ ਰੇਝਾ ਪੈ ਗਿਆ ਚਾਵਲਾਂ ਨੂੰ। ਆ ਦੇਖੋ, ਚਾਵਲ ਕਿੰਨੇ ਸੋਹਣੇ ਤਰੀਕੇ ਨਾਲ ਰਿੱਝ ਰਹੇ, ਤੁਹਾਨੂੰ ਦਿਖ ਰਹੇ ਹੋਣੇ ਆ ਨਾ। ਮਨਜੀਤ ਸਿਸਟਰ ਕਹਿ ਰਹੇ ਸੀ ਤੋੜੀ ਵਿੱਚ ਨਹੀਂ ਬਣਦੀ। ਸਿਸਟਰ, ਸਭ ਕੁਝ ਬਣਦਾ ਤੋੜੀ ਵਿੱਚ। ਮੈਂ ਦਾਲਾਂ ਦੂਲਾਂ ਬਹੁਤ ਕੁਝ ਬਣਾਉਂਦੀ ਆ। ਮੇਰੀ ਤੋੜੀ ਕਈ ਦਿਨਾਂ ਤੋਂ ਟੁੱਟੀ ਸੀ ਨਾ, ਇਸ ਕਰਕੇ ਨਹੀਂ ਮੈਂ ਬਣਾ ਰਹੀ ਸੀ। ਆਹ ਦੇਖੋ, ਰੇਝਾ ਪੈ ਗਿਆ, ਥੋੜੀ ਦੇਰ ਨੂੰ ਹੁਣ ਆਪਣੇ ਚਾਵਲ ਵੀ ਬਣ ਜਾਣਗੇ। ਫਿਰ ਇਹਦੇ ਵਿੱਚ ਆਪਾਂ ਜੋ ਪਾਣਾ ਨਾ, ਉਹ ਵੀ ਪਾ ਕੇ ਦਿਖਾਉਂਗੀ ਤੁਹਾਨੂੰ ਮੈਂ।
ਤੇ ਲਓ ਜੀ, ਆ ਦੇਖੋ, ਹੁਣ ਆਪਣੇ ਚਾਵਲ ਬਣਨ ਲੱਗ ਗਏ। ਹੁਣ ਚੰਗੀ ਤਰ੍ਹਾਂ ਜਦੋਂ ਰੇਜਾ ਪੈ ਗਿਆ ਨਾ, ਆ ਦੇਖੋ, ਹੁਣ ਥੋੜੇ ਜਿਹੇ, ਆ ਦੇਖੋ, ਵਧੀਆ ਬਣ ਗਏ, ਬਣਨ ਲੱਗ ਗਏ ਨਾ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਆਹ ਵਾਲਾ ਜਿਹੜਾ ਡਰਾਈ ਫਰੂਟ ਵਗੈਰਾ ਨਾ, ਇਹ ਸਾਰਾ ਕੁਝ ਹੁਣ ਆਪਾਂ ਪਾ ਦਾਂਗੇ ਤਾਂ ਕਿ ਵਿੱਚ ਚੰਗੀ ਤਰ੍ਹਾਂ ਰਲ ਜੇ। ਤੇ ਘਿਓ ਵਗੈਰਾ ਤੁਸੀਂ ਜ਼ਿਆਦਾ ਪਾਣਾ, ਜ਼ਿਆਦਾ ਵੀ ਪਾ ਸਕਦੇ ਹੋ, ਠੀਕ ਹੈ। ਆ ਦੇਖੋ, ਸਾਰਾ ਕੁਝ ਆਪਾਂ ਵਿੱਚ ਪਾ ਦਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਦਾਂਗੇ, ਚਾਵਲਾਂ ਨੂੰ ਚੰਗੀ ਤਰ੍ਹਾਂ ਰਲਾ ਦਾਂਗੇ ਇਹਦੇ ਵਿੱਚ। ਤੇ ਮਿੱਠਾ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ, ਠੀਕ ਹੈ। ਤੇ ਬਹੁਤ ਕੁਝ ਬਣਦਾ ਤੌੜੀ ਦੇ ਵਿੱਚ, ਸਭ ਕੁਝ ਬਣ ਜਾਂਦਾ। ਪਹਿਲਾਂ ਆਪਣੀਆਂ ਬੀਬੀਆਂ ਬਣਾਉਂਦੀਆਂ ਹੀ ਹੁੰਦੀਆਂ ਸੀ, ਹਨਾ। ਤੇ ਆ ਦੇਖੋ, ਹੁਣ ਆਪਣੇ ਮਿੱਠੇ ਚਾਵਲ ਬਣ ਕੇ ਹੋ ਜਾਣਗੇ ਤਿਆਰ, ਖਿਲਵੇਂ ਖਿਲਵੇਂ ਜਿਹੇ ਵੀ ਵਧੀਆ ਵੀ ਬਣਦੇ ਆ। ਤੇ ਆ ਦੇਖੋ, ਬਸ ਇਹ ਹੈ, ਮਿੱਠੇ ਚਾਵਲਾਂ 'ਚ ਥੋੜਾ ਟਾਈਮ ਲੱਗਦਾ ਹੈ, ਠੀਕ ਹੈ ਜੀ। ਤੇ ਬਹੁਤ ਸੋਹਣੇ ਬਣ ਕੇ ਹੋ ਜਾਣਗੇ ਤਿਆਰ। ਹੁਣ ਬਾਕੀ ਥੋੜੀ ਦੇਰ ਦੀ ਹੁਣ ਕਸਰ ਰਹਿ ਗਈ ਹੈ ਤੇ ਪਾਣੀ ਰਿੱਝਣ ਤੋਂ ਬਾਅਦ ਤੁਸੀਂ, ਤੇ ਹੁਣ ਰਿੱਝਦਾ ਰਹੇਗਾ ਤੇ ਹੁਣ ਆਪਾਂ ਮੱਠੀ ਮੱਠੀ ਅੱਗ ਤੇ ਇਹਨੂੰ ਆਪਣੇ ਆਪ ਪੱਕ ਜਾਏਗਾ ਤੇ ਮੱਠੀ ਮੱਠੀ ਅੱਗ ਤੇ ਰੱਖ ਦਾਂਗੇ, ਠੀਕ ਹੈ ਜੀ। ਹੁਣ ਤੇਜ਼ ਅੱਗ ਨਹੀਂ ਕਰਨੀ ਹੈਗੀ ਜ਼ਿਆਦਾ, ਫਿਰ ਬਣਦੇ ਆ, ਫਿਰ ਮੈਂ ਤੁਹਾਨੂੰ ਦਿਖਾਨੀ ਆ ਆਪਣੇ ਚਾਵਲ ਜੀ। ਇਹਨੂੰ ਕਈ ਲੋਕ ਜਰਦਾ ਵੀ ਕਹਿ ਦਿੰਦੇ ਆ ਨਾ ਮਿੱਠਾ, ਤੇ ਅਸੀਂ ਮਿੱਠੇ ਚਾਵਲ ਹੀ ਜ਼ਿਆਦਾਤਰ ਬੋਲਦੇ ਆ। ਕਈ ਪੁਲਾਓ ਕਹਿ ਦਿੰਦੇ ਆ, ਕਈ ਜਰਦਾ, ਸਭ ਦੇ ਆਪਣੇ ਆਪਣੇ ਆ ਜੀ। ਤੇ ਅਸੀਂ ਤੇ ਮਿੱਠੇ ਚਾਵਲ ਗੁੜ ਵਾਲੇ ਬੋਲਦੇ ਆ। ਤੇ ਤੌੜੀ ਵਾਲੇ ਮਿੱਠੇ ਚਾਵਲ ਬਹੁਤ ਲਾਭਦਾਇਕ ਹੁੰਦੇ ਆ, ਠੀਕ ਹੈ ਜੀ। ਤੇ ਅੱਗ ਕਰ ਦਿੰਦੇ ਹੁਣ ਆਪਾਂ ਸਿਮ। ਤੇ ਲਓ ਜੀ, ਆ ਦੇਖੋ, ਆਪਾਂ ਦੇਖਦੇ ਹਾਂ ਹੁਣ ਆਪਣੇ ਚਾਵਲ ਬਣ ਗਏ। ਆ ਦੇਖੋ, ਚਾਵਲਾਂ ਦੇ ਵਿੱਚ ਮੋਰੀਆਂ ਪੈ ਗਈਆਂ ਨਾ। ਸਾਡੇ ਮੰਮੀ ਦੱਸਦੇ ਹੁੰਦੇ ਸੀ, ਜੇ ਚਾਵਲਾਂ 'ਚ ਮੋਰੀਆਂ ਪੈ ਗਈਆਂ ਤੇ ਸਮਝੋ ਸਾਡੇ ਚਾਵਲ ਬਣ ਗਏ ਆ। ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਚਾਵਲਾਂ 'ਚ ਥੋੜੀ ਕਸਰ ਹੈ, ਠੀਕ ਹੈ, ਔਰ ਵੈਸੇ ਤਾਂ ਚਾਵਲ ਸਾਡੇ ਬਿਲਕੁਲ ਬਣ ਗਏ ਆ, ਜੇ ਤੁਹਾਨੂੰ ਲੱਗਦਾ ਹੈ ਨਾ ਕਸਰ ਹੈ ਥੋੜੀ ਬਹੁਤ ਚਾਵਲਾਂ 'ਚ, ਵੈਸੇ ਵੀ ਤੌੜੀ 'ਚ ਨਹੀਂ, ਹੋਰ ਵੀ ਭਾਂਡੇ 'ਚ, ਤੁਸੀਂ ਇਦਾਂ ਪੋਣੇ ਨੂੰ ਨਾ, ਕੱਪੜੇ ਨੂੰ, ਸੂਤੀ ਕੱਪੜੇ ਨੂੰ ਲੈ ਕੇ ਇਦਾਂ ਚੌਰਸ ਵਗੈਰਾ ਕਰਕੇ, ਇਦਾਂ ਕਰਕੇ ਤੇ ਇਦਾਂ ਭਾਫ 'ਚ ਰੱਖ ਦਿਆ ਕਰੋ, ਠੀਕ ਹੈ। ਤੇ ਭਾਫ ਦੇ ਨਾਲ ਵੀ ਚਾਵਲਾਂ ਦੀ ਜਿਹੜੀ ਕਣੀ ਹੁੰਦੀ ਹੈ ਨਾ, ਮਰ ਜਾਂਦੀ ਹੈ। ਇਹ ਬਹੁਤ ਵਧੀਆ ਤੇ ਸੌਖਾ ਤਰੀਕਾ ਹੈ, ਤੁਹਾਡੇ ਚਾਵਲ ਕੱਚੇ ਵੀ ਨਹੀਂ ਰਹਿਣਗੇ। ਤੇ ਗਾਇਜ਼, ਮੇਰੇ ਚਾਵਲ ਬਣ ਚੁੱਕੇ ਆ। ਮੈਂ ਤੁਹਾਨੂੰ ਸਿਰਫ ਇੱਕ ਟ੍ਰਿਕ ਦੱਸੀ ਹੈ, ਜਦੋਂ ਚਾਵਲਾਂ 'ਚ ਕਣੀ ਰਵੇ ਤੇ ਤੁਸੀਂ ਇਦਾਂ ਸੂਤੀ ਕੱਪੜੇ ਦੇ ਨਾਲ ਉਹ ਕਰ ਸਕਦੇ ਹੋ। ਬਾਕੀ ਮੈਂ ਤੁਹਾਨੂੰ ਦਿਖਾਨੀ ਆ। ਆ ਦੇਖੋ, ਮੇਰੇ ਚਾਵਲ ਬਣ ਕੇ ਕਿੰਨੇ ਵਧੀਆ ਤਿਆਰ ਹੋ ਗਏ ਨੇ। ਤੇ ਆ ਦੇਖੋ, ਆ ਦੇਖੋ, ਕਿੰਨੇ ਵਧੀਆ ਖਿਲਵੇਂ ਖਿਲਵੇਂ ਜਿਹੇ ਚਾਵਲ ਬਣੇ ਆ ਨਾ। ਆ ਦੇਖੋ, ਆਹ ਵੇਖੋ, ਮਿੱਠੇ ਚਾਵਲ ਸਾਡੇ ਬਣ ਕੇ ਹੋ ਗਏ ਤਿਆਰ। ਆ ਜਾਓ, ਤੁਸੀਂ ਵੀ ਖਾ ਲਓ। ਬਾਕੀ ਕਿੱਦਾਂ ਦੇ ਲੱਗੇ ਇਹ ਵਾਲੇ ਚਾਵਲ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੌੜੀ ਦੇ ਵਿੱਚ ਜ਼ਰੂਰ ਬਣਾਇਓ। ਇਹ ਬਹੁਤ ਫਾਇਦੇਮੰਦ ਤੇ ਬਹੁਤ ਵਧੀਆ ਵੀ ਬਣਦੇ ਆ। ਤੇ ਨਾਲੇ ਆਪਣੀ ਤੌੜੀ ਦੀ ਸ਼ੁਰੂਆਤ ਹਮੇਸ਼ਾ ਮਿੱਠੇ ਤੋਂ ਕਰਿਆ ਕਰੋ। ਕੋਈ ਵੀ ਭਾਂਡਾ ਲੈ ਕੇ ਆਉਂਦੇ ਹਾਂ, ਜਿਵੇਂ ਆਪਾਂ ਕਹਿ ਦਿੰਦੇ ਨਾ, ਆਪਾਂ ਮਿੱਠੀ ਚੀਜ਼, ਪ੍ਰਸ਼ਾਦ ਵਗੈਰਾ ਕੁਝ ਬਣਾਉਂਦੇ ਆ। ਤੇ ਦੇਖੋ ਜੀ, ਮੈਂ ਤੇ ਮਿੱਟੀ ਦੇ ਭਾਂਡੇ 'ਚ ਇਹ ਵਾਲੀ ਬਣਾ ਬੈਠੀ ਆ ਤੇ ਨਾਲੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਬਾਕੀ ਪਿਆਰਾ ਜਿਹਾ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਵਾਹਿਗੁਰੂ ਜੀ ਦਾ ਭੋਗ ਲਗਵਾ ਕੇ ਬਾਕੀ ਸਾਰਿਆਂ ਨੂੰ ਮੈਂ ਦਵਾਂਗੀ ਪ੍ਰਸ਼ਾਦ ਦੇ ਤੌਰ ਤੇ, ਠੀਕ ਹੈ ਜੀ। ਇਹਦੇ 'ਚ ਡਰਾਈ ਫਰੂਟ ਜਿੱਦਾਂ ਵੀ ਤੁਸੀਂ ਉੱਪਰ ਪਾਣਾ ਚਾਹੁੰਦੇ ਹੋ, ਉੱਪਰ ਵੀ ਪਾ ਸਕਦੇ, ਬਟ ਮੈਂ ਵਿੱਚ ਹੀ ਪਾਤਾ। ਤੇ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you. ਲੁਧਿਆਣੇ ਵਾਲੀ ਸਿਸਟਰ, ਤੁਸੀਂ ਮੇਰਾ ਰੋਜ਼ ਵਲੌਗ ਦੇਖਦੇ ਹੋ, ਬਹੁਤ ਸਾਰਾ ਧੰਨਵਾਦ। ਜਿਹੜੀਆਂ ਭੈਣਾਂ ਮੈਨੂੰ ਅੱਛਾ ਅੱਛਾ ਪਿਆਰ ਦਿੰਦੀਆਂ ਨੇ, ਉਹਨਾਂ ਲਈ ਵੀ ਬਹੁਤ ਸਾਰਾ ਦਿਲੋਂ ਸ਼ੁਕਰੀਆ। ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.